ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸੇਲ ਵਾਲੇ ਸੂਟ, ਜਾਮ ਕਾਟਨ ਦੇ ਸੂਟ ਹੋਣਗੇ। ਸੱਤ ਸੌ ਰੁਪਏ ਪ੍ਰਾਈਸ ਹੋਏਗਾ। ਜਿਹੜੀ ਆਪਾਂ ਸੱਤ ਸੌ ਵਾਲੀ ਸੇਲ ਅੱਗੇ ਲੈ ਕੇ ਆਏ ਸੀ, ਉਹੀ ਆਪਾਂ ਸੱਤ ਸੌ ਵਾਲੀ ਸੇਲ ਲੈ ਕੇ ਆਏ। ਸੂਟ ਬਹੁਤ ਸੋਹਣੇ ਆ, ਜਾਮ ਕਾਟਨ ਦੇ ਵੀ ਹੋਣਗੇ, ਕੁਝ ਹੋਰ ਅਲੱਗ ਡਿਫਰੈਂਟ ਸਟੱਫ ਵੀ ਹੋਏਗਾ, ਠੀਕ ਹੈ। ਔਰ ਥੋੜੇ ਦਿਨ ਸੇਲ ਦੇ ਰਹਿ ਗਏ ਨੇ, ਮੈਨੂੰ ਲੱਗਦਾ ਦੀਵਾਲੀ ਤੱਕ ਹੀ ਆਪਾਂ ਸੇਲ ਦੀਆਂ ਵੀਡੀਓ ਪਾਵਾਂਗੇ। ਬਾਕੀ ਜੇ ਅੱਗੇ ਵੀ ਵੱਧ ਗਈਆਂ ਤੇ ਉਹ ਦੇਖੋ, ਹੈ ਨਾ। ਬਾਕੀ ਤੁਹਾਡੀ ਡਿਮਾਂਡ ਤੇ ਮੈਂ ਸੇਲ ਦੀਆਂ ਵੀਡੀਓ ਲੈ ਕੇ ਆ ਰਹੀ ਹਾਂ। ਬਹੁਤ ਸਾਰੀ ਡਿਮਾਂਡ ਬਹੁਤ ਸਾਰੀਆਂ ਭੈਣਾਂ ਦੀ ਆਉਂਦੀ ਆ ਤੇ ਬਹੁਤ ਬਹੁਤ thank you, ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਵਾਸਤੇ, ਠੀਕ ਹੈ। ਮੈਂ ਸੋਚਿਆ ਨਹੀਂ ਸੀ ਕਿ ਇੰਨੀ ਲੰਬੀ ਸੇਲ ਆਪਾਂ ਚਲਾ ਪਾਵਾਂਗੇ, ਠੀਕ ਹੈ। ਤੇ ਪੇਮੈਂਟ ਦਾ ਮੋਡ ਤੁਹਾਨੂੰ ਪਤਾ ਹੀ ਹੈ, ਆਨਲਾਈਨ ਹੋਏਗਾ। ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ। ਔਰ ਹਰ ਮਹੀਨੇ ਆਪਾਂ ਗਿਫਟ ਦਿੰਦੇ ਹਾਂ, ਉਹ ਤੁਹਾਨੂੰ ਪਤਾ ਹੀ ਹੈ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਗਿਫਟ ਮਿਲੇਗਾ ਇੱਕ ਸੂਟ ਦਾ, ਇੱਕ ਜਾਣੇ ਨੂੰ ਹੀ ਮਿਲੇਗਾ, ਠੀਕ ਹੈ। ਔਰ ਨਾਲ ਦੀ ਨਾਲ ਇੰਸਟਾਗ੍ਰਾਮ ਵਾਲਿਆਂ ਨੂੰ ਵੀ ਇੱਕ ਸੂਟ ਦਾ ਗਿਫਟ ਮਿਲੇਗਾ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਪਹਿਲਾ ਸੂਟ ਆਏਗਾ ਜੀ ਇਹ ਵਾਲਾ ਫਰੋਕ ਵਾਲਾ। ਇਹਦੇ ਵਿੱਚ ਮੇਰੇ ਕੋਲ ਕਾਫੀ ਸਾਰੇ ਕਲਰ ਹੈਗੇ ਨੇ। ਇਹਦੇ ਵਿੱਚ ਪੀਚ ਕਲਰ ਆਏਗਾ, ਪਿੰਕ ਕਲਰ ਆਏਗਾ, ਹਨਾ। ਇਸ ਤਰ੍ਹਾਂ ਦੇ ਕਲਰ ਮੇਰੇ ਕੋਲ ਤਿੰਨ ਚਾਰ ਹੈਗੇ ਨੇ। ਸਾਈਜ਼ ਤੁਹਾਨੂੰ ਮਿਲੂਗਾ ਡਬਲ ਐਕਸਲ। ਇਸ ਤਰ੍ਹਾਂ ਮੈਂ ਪਾਉਂਗੀ ਤੇ ਮੈਨੂੰ ਕਾਫੀ ਖੁੱਲਾ ਡੁੱਲਾ ਆਏਗਾ ਇਹ ਸਾਈਜ਼, ਤੇ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਅਲਟਰ ਕਰ ਸਕਦੇ। ਵੈਸੇ ਥ੍ਰੀ ਐਕਸਲ ਸਾਈਜ਼ ਆ, ਅਲਟਰ ਕਰ ਸਕਦੇ ਜੇ। ਹੈਲੋ, ਔਰ ਇਹ ਬਹੁਤ ਹੀ ਸੋਹਣਾ ਮਸਲੀਨ ਦਾ ਫੈਬਰਿਕ ਆ, ਫੁੱਲ ਫਲੇਅਰ ਤੁਹਾਨੂੰ ਮਿਲੂਗੀ, ਐਮਬ੍ਰੋਇਡਰੀ ਮਿਲੂਗੀ ਬੈਕ ਔਰ ਫਰੰਟ। ਨਾਲ ਤੁਹਾਨੂੰ ਬਾਟਮ ਦਾ ਕੱਪੜਾ ਮਿਲੇਗਾ, ਤੁਸੀਂ ਇਹਦਾ ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, ਜੋ ਮਰਜ਼ੀ ਬਣਾਓ। ਔਰ ਨਾਲ ਮਿਲੇਗਾ ਪਿਓਰ ਦਾ ਦੁਪੱਟਾ, ਠੀਕ ਹੈ। ਪਿਓਰ ਦਾ ਦੁਪੱਟਾ ਮਿਲੇਗਾ, ਉਹ ਵੀ ਕਢਾਈ ਵਾਲਾ। ਔਰ ਇਹਦਾ ਐਕਚੁਅਲ ਪ੍ਰਾਈਸ ਹੈਗਾ ਸੂਟ ਦਾ, ਤੁਹਾਨੂੰ ਦੱਸ ਦਿੰਨੀ ਆ ਮੈਂ। ਹਲੋ ਜੀ, ਚੌਦਾਂ ਸੌ ਪਚਾਨਵੇਂ, ਠੀਕ ਹੈ। ਚੌਦਾਂ ਸੌ ਪਚਾਨਵੇਂ ਯਾਨੀ ਕਿ ਪੰਦਰਾਂ ਸੌ ਦਾ ਸੂਟ ਹੈ ਤੇ ਆਪਾਂ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ ਸੱਤ ਸੌ ਰੁਪਏ ਦਾ, ਠੀਕ ਹੈ। ਅਗਰ ਕਿਸੇ ਨੇ ਇਹਦੇ ਵਿੱਚ ਕਲਰ ਹੋਰ ਲੈਣਾ ਹੋਏਗਾ ਤਾਂ ਮੈਂ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੀ, ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ। ਮੈਂ ਆਖਿਆ ਜ਼ਿਆਦਾ ਲੰਬੀ ਵੀਡੀਓ ਬਣ ਜਾਏਗੀ ਕਿਉਂਕਿ ਰੈਡੀਮੇਡ ਦੀ ਡਿਮਾਂਡ ਥੋੜੀ ਘੱਟ ਹੁੰਦੀ ਹੈ, ਹਨਾ। ਹਲੋ ਜੀ, ਹਾਂਜੀ, ਨੈਕਸਟ ਆਏਗਾ ਜੀ ਜਾਮ ਕਾਟਨ ਦਾ। ਹਲੋ ਹਲੋ, ਜਾਮ ਦਾ ਇਹ ਫਾਇਦਾ, ਇਹਨੂੰ ਤੁਸੀਂ ਘਰੇ ਬਾਹਰ ਬਾਰਾਂ ਮਹੀਨੇ ਸੂਟ ਨੂੰ ਪਾ ਸਕਦੇ ਜੇ, ਠੀਕ ਹੈ। ਇਹਦਾ ਸੂਟ ਦਾ ਇਹ ਫਾਇਦਾ, ਇਹ ਕੱਪੜੇ ਦਾ ਇਹ ਫਾਇਦਾ ਰਹਿੰਦਾ, ਹਨਾ। ਬਾਕੀ ਤੁਹਾਨੂੰ ਮੈਂ ਦੱਸਿਆ ਹੀ ਹੋਇਆ ਕਿ ਇਹਨਾਂ ਦੇ ਵਿੱਚ ਕੋਈ ਵੀ ਸੂਟ ਇਹੋ ਜਿਹਾ ਨਹੀਂ ਹੈਗਾ ਜਿਹੜਾ ਮੈਨੂੰ ਆਇਆ ਹੋਏਗਾ ਛੇ ਸੌ ਦਾ ਆਇਆ ਹੋਏਗਾ, ਸਾਢੇ ਪੰਜ ਸੌ ਦਾ, ਮੈਂ ਸੱਤ ਸੌ ਦਾ ਦੀ। ਇਹ ਸਾਰੇ ਸੂਟ ਮਹਿੰਗੇ ਸਟੱਫ ਦੇ ਹੀ ਆ, ਮਹਿੰਗੇ ਹੀ ਆ, ਮਹਿੰਗੀ ਰੇਂਜ ਦੇ। ਤੇ ਇਹ ਆ ਗਈ ਇਹਦੇ ਨਾਲ, ਠੀਕ ਹੈ, ਦੁਪੱਟਾ ਆ ਗਿਆ ਪਿਓਰ ਸ਼ਿਫੋਨ ਦਾ ਦੁਪੱਟਾ, ਲੈਸ ਲੱਗੀ ਹੋਈ ਆ। ਹਲੋ, ਪ੍ਰਾਈਸ ਅੱਜ ਦੇ ਸੂਟਾਂ ਦਾ ਸੱਤ ਸੌ ਰੁਪਏ ਰਹੇਗਾ।
ਨੈਕਸਟ ਵੀ ਤੁਹਾਨੂੰ ਮਿਲੇਗਾ ਜਾਮ ਦੇ ਉੱਪਰ, ਠੀਕ ਹੈ। ਆਹ ਲਓ, ਇਹ ਲਓ, ਜਾਮ ਦੇ ਉੱਪਰ ਮਿਲੇਗਾ। ਇਹਦੇ ਇਸ ਤਰ੍ਹਾਂ ਵਰਕ ਹੋਇਆ, ਠੀਕ ਹੈ, ਸੂਟ ਦੇ ਉੱਪਰ। ਨਾਲ ਤੁਹਾਨੂੰ ਮਿਲੂਗਾ ਬਾਜੂ ਤੇ ਵਰਕ ਇਸ ਤਰ੍ਹਾਂ ਦਾ ਬੜਾ ਸੋਹਣਾ। ਤੇ ਇਹ ਆਊਗਾ ਨਾਲ ਦੁਪੱਟਾ। ਦੁਪੱਟਾ ਪਿਓਰ ਦਾ ਆਊਗਾ, ਕੱਟ ਵਰਕ ਵਾਲਾ, ਠੀਕ ਹੈ। ਓਨਲੀ ਕੱਟ ਵਰਕ ਆਏਗਾ ਦੁਪੱਟੇ ਦੇ ਉੱਤੇ, ਦੁਪੱਟਾ ਪਿਓਰ ਦਾ ਹੀ ਹੋਊਗਾ। ਸੱਤ ਸੌ ਰੁਪਇਆ ਪ੍ਰਾਈਸ ਲੱਗੇਗਾ। ਪੀਚ ਕਲਰ ਦਾ ਸੂਟ ਆ ਔਰ ਬਹੁਤ ਸੋਹਣਾ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਹੈਲੋ, ਇੱਕ ਕਲਰ ਆ ਗਿਆ ਇਹ ਵਾਲਾ, ਠੀਕ ਹੈ, ਗ੍ਰੀਨ ਕਲਰ। ਇੱਕ ਪਿੰਕ ਕਲਰ ਆ ਗਿਆ, ਇੱਕ ਗ੍ਰੀਨ ਕਲਰ ਆ ਗਿਆ। ਨੈਕਸਟ ਤੁਹਾਨੂੰ ਮਿਲ ਜਾਏਗਾ ਮੈਰੂਨ ਕਲਰ। ਹੈਲੋ, ਇਸ ਤਰ੍ਹਾਂ ਲੈਸ ਵਰਕ ਵਾਲਾ ਸੂਟ ਆਏਗਾ ਐਵੇਂ ਦਾ, ਇਸ ਤਰ੍ਹਾਂ ਦਾ। ਇਹਦੇ ਵੀ ਬਾਜੂ ਤੇ ਇਧਰ ਤੁਹਾਨੂੰ ਮਿਲੂਗੀ ਲੈਸ ਬਾਜੂ ਦੀ, ਫਿਲ ਫੁੱਲ ਘੇਰੇ ਦੀ ਮਿਲੇਗੀ। ਇਹਦੇ ਤੁਹਾਨੂੰ ਮਿਲੂਗਾ ਪੂਰੀ ਸਲਵਾਰ ਤੇ ਵਰਕ। ਹੈਲੋ, ਇਹ ਸਲਵਾਰ ਤੇ ਪੂਰਾ ਵਰਕ ਮਿਲੂਗਾ। ਨਾਲ ਤੁਹਾਨੂੰ ਮਿਲੂਗਾ ਚਨੌਨ ਦਾ ਦੁਪੱਟਾ, ਚਨੌਨ ਸ਼ਿਫੋਨ ਦਾ ਦੁਪੱਟਾ ਮਿਲੂਗਾ, ਉਹ ਵੀ ਫੁੱਲ ਵਰਕ ਵਾਲਾ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੱਤ ਸੌ ਰੁਪਿਆ ਹੀ ਪ੍ਰਾਈਸ ਹੋਏਗਾ। ਹੈਲੋ ਜੀ, ਜਾਮ ਕਾਟਨ ਦਾ ਸੂਟ ਹੋਏਗਾ। ਜਾਮ ਕਾਟਨ ਦਾ ਕੱਪੜਾ ਤੇ ਵੈਸੇ ਹੀ ਸਾਢੇ ਛੇ ਸੌ, ਛੇ ਸੌ, ਪੰਜ ਸੌ ਤੋਂ ਘੱਟ ਤੇ ਕਿਤੇ ਵੀ ਨਹੀਂ ਮਿਲ ਰਿਹਾ, ਠੀਕ ਹੈ। ਹੈਲੋ, ਇਹ ਇਹਦੇ ਵਿੱਚ ਦੂਸਰਾ ਕਲਰ ਆ ਗਿਆ, ਮੂੰਗੀਆ ਗ੍ਰੀਨ ਕਲਰ, ਠੀਕ ਹੈ। ਇਹ ਬਾਟਮ, ਸ਼ਰਟ ਐਂਡ ਦੁਪੱਟਾ, ਸੱਤ ਸੌ ਰੁਪਏ ਪ੍ਰਾਈਸ। ਨੈਕਸਟ ਆ ਗਿਆ ਜੀ ਆਪਣੇ ਕੋਲ, ਹੈਲੋ, ਪਰਪਲ ਕਲਰ ਦਾ ਕੱਪੜਾ ਆ ਗਿਆ। ਕੱਪੜਾ ਸਿਲਕ ਵਾਂਗੂ ਆਏਗਾ, ਸੈਲਫ ਪ੍ਰਿੰਟ। ਮੈਂ ਤੁਹਾਨੂੰ ਕਿੱਦਾਂ ਦਿਖਾਵਾਂ? ਇਹ ਦੇਖੋ, ਹਲਕਾ ਹਲਕਾ ਸ਼ਾਈਨ ਕਰ ਰਿਹਾ ਨਾ ਸੈਲਫ ਪ੍ਰਿੰਟ ਐਵੇਂ ਦਾ। ਤੇ ਇਹਦੇ ਉੱਪਰ ਤੁਹਾਨੂੰ ਸਾਰਾ ਇਸ ਤਰ੍ਹਾਂ ਵਰਕ ਮਿਲੂਗਾ, ਠੀਕ ਹੈ। ਭਰਿਆ ਭਰਿਆ ਜਿਹਾ ਵਰਕ ਮਿਲੂਗਾ, ਬਹੁਤ ਸੋਹਣਾ ਜਿਹਾ ਵਰਕ। ਇਹੋ ਜਿਹੀ ਸੇਲ ਕਿਸੇ ਨੇ ਨਹੀਂ ਦੇਣੀ, ਸੇਲ ਦਾ ਫਾਇਦਾ ਲੈ ਲਓ ਜਲਦੀ ਜਲਦੀ। ਜੋ ਸੇਲ ਤੁਹਾਨੂੰ ਮੈਂ ਦੇ ਰਹੀ ਹਾਂ ਨਾ, ਇਹ ਸੇਲ ਕੋਈ ਨਹੀਂ ਦੇ ਸਕਦਾ, ਠੀਕ ਹੈ। ਹੈਲੋ, ਨਾਲ ਤੁਹਾਨੂੰ ਦੁਪੱਟਾ ਮਿਲੇਗਾ ਇਸ ਤਰ੍ਹਾਂ ਦਾ, ਠੀਕ ਹੈ। ਇਹਦੇ ਉੱਪਰ ਤਕਰੀਬਨ ਹੈਂਡ ਵਰਕ ਦਾ ਟੱਚ ਆ ਸੂਟ ਦੇ ਉੱਪਰ ਸਾਰਾ, ਠੀਕ ਹੈ। ਕਲਰ ਵੀ ਬਹੁਤ ਸੋਹਣਾ ਹੈ, ਸੂਟ ਵੀ ਬਹੁਤ ਸੋਹਣਾ ਹੈ। ਉਹਦਾ ਪ੍ਰਾਈਸ ਵੀ ਦੱਸ ਦਿੰਦੀ ਤੁਹਾਨੂੰ, ਪੰਦਰਾਂ ਸੌ ਅੱਸੀ, ਪੰਦਰਾਂ ਸੌ ਅੱਸੀ ਪ੍ਰਾਈਸ, ਆਪਾਂ ਤੁਹਾਨੂੰ ਸੱਤ ਸੌ ਰੁਪਏ ਚ ਦੇ ਦੇਣਾ, ਠੀਕ ਹੈ। ਤੇ ਨੈਕਸਟ ਇਹਦੇ ਵਿੱਚ ਕਲਰ ਆ ਗਿਆ, hello, pink colour, hot pink colour। ਕਿਸੇ ਨੂੰ ਤੁਸੀਂ ਦੇਣਾ ਹੈ, ਗਿਫਟ ਕਰਨਾ ਹੈ, ਕਿਸੇ ਵੀ ਤਰ੍ਹਾਂ ਯੂਜ਼ ਕਰਨਾ ਹੈ, ਆਲ ਓਵਰ ਸੂਟ ਆਊਗਾ ਪਿੰਕ ਕਲਰ ਦਾ ਔਰ ਬਹੁਤ ਸੋਹਣਾ ਸਟੱਫ ਤੇ ਬਹੁਤ ਸੋਹਣਾ ਕੱਪੜਾ, ਠੀਕ ਹੈ। ਵਿਆਹ ਸ਼ਾਦੀਆਂ ਵਾਲੇ ਸੂਟ, ਠੀਕ ਹੈ। ਹਲੋ, ਇਸ ਤਰ੍ਹਾਂ, ਠੀਕ ਹੈ। ਤੇ ਇਹ ਆ ਗਿਆ ਨਾਲ ਦੁਪੱਟਾ। ਦੁਪੱਟੇ ਦੇ ਉੱਪਰ ਲੈਸ ਐਂਡ ਵਰਕ ਸੇਮ ਉਸੇ ਤਰ੍ਹਾਂ ਦਾ ਆਏਗਾ। ਕਲਰ ਪਿੰਕ ਆ ਗਿਆ ਤੇ ਪ੍ਰਾਈਸ ਸੱਤ ਸੌ ਰੁਪਏ ਆ ਗਿਆ। ਨੈਕਸਟ ਆ ਗਿਆ ਰੈੱਡ ਕਲਰ ਦਾ ਸੂਟ। ਹੈਲੋ, ਇਹ ਵੀ ਉੱਨੀ ਸੌ ਅੱਸੀ ਰੁਪਏ ਦਾ ਸੂਟ ਆ। ਇਹ ਵੀ ਜਾਮ ਵਾਂਗੂ ਕੱਪੜਾ ਆਏਗਾ, ਜਾਮ ਕਾਟਨ ਜਿਵੇਂ ਹੁੰਦੀ ਨਾ, ਉਵੇਂ ਦਾ ਕੱਪੜਾ ਆਏਗਾ। ਸੈਲਫ ਪ੍ਰਿੰਟ ਆ, ਫੋਇਲ ਪ੍ਰਿੰਟ ਆ, ਫੋਇਲ ਪ੍ਰਿੰਟ ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਬੜਾ ਸੋਹਣਾ ਕੰਮ ਹੋਇਆ, ਸਾਰਾ ਨਗਾਂ ਵਾਲਾ, ਸਿਤਾਰਿਆਂ ਵਾਲਾ, ਮੋਤੀਆਂ ਵਾਲਾ ਕੰਮ, ਐਵੇਂ ਦਾ ਕੰਮ ਹੋਇਆ ਇਹਦੇ ਉੱਪਰ। ਤੇ ਦੁਪੱਟਾ ਇਹਦਾ ਵੀ ਤੁਹਾਨੂੰ ਐਵੇਂ ਦਾ ਹੀ ਮਿਲੂਗਾ, ਠੀਕ ਆ, ਸਾਰਾ ਵਰਕ ਵਾਲਾ, ਪਿਓਰ ਦਾ ਦੁਪੱਟਾ ਔਰ ਵਰਕ ਵਾਲਾ ਦੁਪੱਟਾ, ਓਨਲੀ ਸੱਤ ਸੌ ਰੁਪਏ ਦਾ, ਠੀਕ ਹੈ। ਸੇਲ ਦਾ ਮਜ਼ਾ ਲਓ ਪੂਰਾ ਔਰ ਤੁਸੀਂ ਸ਼ਾਪਿੰਗ ਕਰੋ ਫਟਾਫਟ। ਲਓ ਜੀ, ਅਗਲਾ ਸੂਟ ਆ ਗਿਆ। ਇਹਦੇ ਨਾਲ ਦਾ ਮੈਂ ਇੱਕ ਸੇਲਸ ਕਰ ਚੁੱਕੀ ਹਾਂ ਸੂਟ। ਹੈਲੋ ਜੀ, ਇਹਦੇ ਬੜੇ ਮੈਸੇਜ ਆਏ ਸੀ ਮੈਨੂੰ, ਹੁਣ ਪਤਾ ਨਹੀਂ ਦੇਖੋ ਆਉਂਦੇ ਕਿ ਨਹੀਂ ਆਉਂਦੇ, ਕਦੀ ਬਹੁਤ ਆਉਂਦੇ। Hello, yellow colour, mustard yellow ਜਿਹਾ ਨਾ, ਹੁਣ ਮੈਂ ਕਿਹੜਾ ਕਿਹੜਾ ਕਲਰ ਕਵਾਂ, ਕਈ ਵਾਰ ਮੈਨੂੰ ਦੱਸਣ ਦੇ ਵਿੱਚ ਫਰਕ ਹੋ ਜਾਂਦਾ। ਇਹ ਨਾ ਥੋੜਾ ਸੰਤਰੀ ਜਿਹਾ ਕਲਰ ਆ ਜਾਂਦਾ, ਯੈਲੋ ਔਰੇਂਜ ਕਲਰ ਮਿਕਸ ਜਿਹਾ ਕਲਰ ਆ, ਠੀਕ ਆ। ਨਾ ਇਹ ਪੂਰਾ ਯੈਲੋ ਆ, ਨਾ ਪੂਰਾ ਔਰੇਂਜ ਆ। ਤੇ ਇਹਦੇ ਘੇਰੇ ਦੇ ਉੱਪਰ ਵੀ ਇਸ ਤਰ੍ਹਾਂ ਦਾ ਵਰਕ ਮਿਲੂਗਾ, ਦੁਪੱਟਾ ਪਿਓਰ ਦਾ ਮਿਲੂਗਾ। ਹੈਲੋ, ਔਰ ਇਹਦੇ ਉੱਪਰ ਵਰਕ ਮਿਲੂਗਾ, ਸਲਵਾਰ ਸ਼ੰਟੂਨ ਦੀ ਮਿਲੂਗੀ, ਸੱਤ ਸੌ ਰੁਪਏ ਪ੍ਰਾਈਸ ਹੋਊਗਾ। ਨੈਕਸਟ ਆ ਗਿਆ ਜੀ ਆਪਣੇ ਕੋਲ, ਹੈਲੋ ਹੈਲੋ, ਇਹ ਆ ਗਿਆ, ਠੀਕ ਹੈ, ਇਸ ਤਰ੍ਹਾਂ। ਨੈਕਸਟ ਆ ਗਿਆ ਇਹ ਵਾਲਾ ਸੂਟ, ਠੀਕ ਹੈ। ਇਹਦੇ ਗਲੇ ਦੇ ਉੱਪਰ ਬਹੁਤ ਸੋਹਣਾ ਹੈਂਡ ਵਰਕ ਹੋਇਆ ਸਾਰਾ ਹੀ, ਠੀਕ ਹੈ। ਹੈਲੋ, ਇਸ ਤਰ੍ਹਾਂ ਮੈਟਲ ਕਲਰ ਤੇ ਪਰਲ ਲੱਗੇ ਹੋਏ ਆ, ਸਾਰਾ ਤੁਸੀਂ ਦੇਖ ਸਕਦੇ ਜੇ ਕਿ ਸਾਰਾ ਹੀ ਵਰਕ ਹੋਇਆ, ਠੀਕ ਹੈ। ਥੋੜਾ ਬਹੁਤਾ ਲੱਗੇਗਾ ਤੁਹਾਨੂੰ ਕਿ ਹੈਲੋ, ਇੱਕ ਕਢਾਈ ਸਾਰੀ ਮੋਤੀਆਂ ਮੋਤੀਆਂ ਵਾਲੀ, ਜਾਮ ਕਾਟਨ ਦੇ ਉੱਪਰ ਹੀ ਆਊਗਾ ਤੇ ਇਹ ਨਾਲ ਸੈਮੀ ਦਾ ਦੁਪੱਟਾ ਆਊਗਾ। ਦੁਪੱਟਾ ਇਹਦੇ ਨਾਲ ਸੈਮੀ ਦਾ ਹੋਊਗਾ, ਸੱਤ ਸੌ ਰੁਪਏ ਪ੍ਰਾਈਸ ਹੋਊਗਾ ਸੂਟ ਦਾ। ਹੈਲੋ ਜੀ, ਠੀਕ ਹੈ। ਨੈਕਸਟ ਆ ਗਿਆ ਆਪਣੇ ਕੋਲ, ਨੈਕਸਟ ਤੇ ਲਾਸਟ, ਹੈਲੋ, ਮਿਕਸ ਕਾਟਨ ਦਾ ਸੂਟ ਆ, ਬਲੌਕ ਪੇਂਟ ਵਾਲਾ, ਠੀਕ ਹੈ। ਹੈਲੋ, ਬਲੌਕ ਪੇਂਟ ਵਾਲਾ ਸੂਟ ਆ, ਇਸ ਤਰ੍ਹਾਂ ਆਊਗੀ ਇਹਦੇ ਉੱਤੇ ਬਲੌਕ ਪੇਂਟ, ਠੀਕ ਹੈ ਜੀ। ਤੇ ਨਾਲ ਆਊਗਾ ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ, ਦੁਪੱਟੇ ਦੇ ਉੱਪਰ ਵੀ ਬਲੌਕ ਪੇਂਟ ਆਊਗੀ, ਜਿਵੇਂ ਸੂਟ ਬਣਿਆ ਉਵੇਂ। ਇੱਥੇ ਹਲਕੀ ਜੀ ਡਸਟ ਹੈਗੀ ਇੱਕ ਜਗ੍ਹਾ, ਠੀਕ ਹੈ, ਹਲਕੀ ਜੀ, ਪਰ ਬਹੁਤ ਸੋਹਣਾ ਸੂਟ ਆ ਵੀ, ਮਿਕਸ ਕਾਟਨ ਦਾ ਹੋਊਗਾ, ਠੀਕ ਹੈ। ਸੈਲਫ ਚੈੱਕ ਵਾਲਾ ਡਿਜ਼ਾਈਨ ਹੋਊਗਾ, ਇਹਦੇ ਵਿੱਚ ਚੈੱਕ ਮਿਲੂਗੀ ਤੁਹਾਨੂੰ, ਆ ਦੇਖ ਸਕਦੇ ਹੋ ਤੁਸੀਂ, ਚੈੱਕ ਦਿਖ ਰਿਹਾ, ਠੀਕ ਹੈ। ਇਹਦਾ ਪ੍ਰਾਈਸ ਵੀ ਸੱਤ ਸੌ ਰੁਪਏ ਹੋਊਗਾ। ਇਹ ਸਾਡੇ ਅੱਜ ਦੇ ਸੂਟ ਸੀਗੇ, ਉਮੀਦ ਕਰਦੇ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।